ਹਾਂਜੀ ਪਿਆਰੇ ਵਿਦਿਆਰਥੀਓ, ਤੁਹਾਡਾ ਸਵਾਗਤ ਹੈ Education Simplified by OCDC channel ਦੇ ਉੱਪਰ। ਸੋ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ GNM ਅਤੇ ANM ਦੀਆਂ ਜਿਹੜੀਆਂ ਐਡਮਿਸ਼ਨਸ ਨੇ, ਉਹ ਸਟਾਰਟ ਹੋ ਚੁੱਕੀਆਂ ਨੇ। ਸੋ ਇਹਦੇ ਲਈ ਤੁਸੀਂ ਆਨਲਾਈਨ ਸਾਰੇ ਵਿਦਿਆਰਥੀ ਜਿਹੜੇ ਹੈਗੇ ਉਹ ਅਪਲਾਈ ਕਰ ਰਹੇ ਹੋ। ਤਾਂ ਕਾਲਜ ਚੋਆਇਸ ਦੇ ਲਈ ਬਹੁਤ ਸਾਰੇ ਕਾਲਸ ਅਤੇ ਮੈਸੇਜ ਆ ਰਹੇ ਸੀ ਕਿ PNRC ਜਾਂ INC ਜਾਂ ਪੰਜਾਬ ਗੌਰਮੈਂਟ ਤੋਂ ਕਿਹੜੇ ਕਾਲਜ ਅਪਰੂਵਡ ਨੇ, ਠੀਕ ਹੈ ਜੀ, ਜਾਂ ਇਹਨਾਂ 'ਚ ਕੀ ਡਿਫਰੈਂਸ ਹੈ। ਸੋ ਆਪਣਾ ਕਾਲਜ ਚੋਆਇਸ ਕਰਦੇ ਸਮੇਂ ਤੁਸੀਂ ਇਹਨਾਂ ਗੱਲਾਂ ਦਾ ਬਹੁਤ ਧਿਆਨ ਰੱਖੋ। ਸੋ ਜਿੰਨਾ ਕੁ ਜਿਹੜਾ ਪਤਾ ਲੱਗ ਰਿਹਾ ਕਿ INC ਜਾਂ PNRC ਦੇ ਵਿੱਚ ਕੀ ਫਰਕ ਹੈ, ਉਹ ਮੈਂ ਤੁਹਾਨੂੰ ਇੱਥੇ ਦੱਸਣ ਜਾ ਰਿਹਾ ਹੈਗਾ, ਠੀਕ ਹੈ। ਬਟ ਹੁਣ ਤੁਸੀਂ ਕਾਲਜ ਚੋਆਇਸ ਕਰਦੇ ਸਮੇਂ PNRC ਦੀ ਸੀਟ ਲੈਣੀ ਜਾਂ INC ਦੀ ਸੀਟ ਲੈਣੀ ਆ, ਇਹਦੇ ਬਾਰੇ ਥੋੜ੍ਹਾ ਜਿਹਾ ਅਵੇਅਰ ਹੋ ਕੇ ਜ਼ਰੂਰ ਕਾਲਜ ਨਾਲ ਆਪਣੇ ਚੰਗੀ ਤਰ੍ਹਾਂ ਗੱਲਬਾਤ ਕਰ ਲਿਓ, ਠੀਕ ਹੈ, ਤਾਂ ਕਿ ਤੁਹਾਨੂੰ ਕੱਲ੍ਹ ਨੂੰ, ਕਿਉਂਕਿ ਹਰੇਕ ਦੇ ਅਲੱਗ-ਅਲੱਗ ਅੱਗੇ ਡਰੀਮਸ ਹੁੰਦੇ ਨੇ। ਕਿਸੇ ਨੇ ਨਰਸਿੰਗ ਕਰਕੇ ਬਾਹਰ ਜਾਣਾ ਹੁੰਦਾ, ਕਿਸੇ ਨੇ ਆਪਣੀ ਰਾਜ ਦੇ ਵਿੱਚ ਹੀ ਜੋਬ ਕਰਨੀ ਹੁੰਦੀ ਹੈ, ਠੀਕ ਹੈ। ਤਾਂ ਉਸ ਦੇ ਆਧਾਰ ਦੇ ਉੱਪਰ ਤੁਹਾਨੂੰ ਇਹ ਥੋੜ੍ਹਾ ਬਹੁਤ ਫਰਕ ਪੈ ਸਕਦਾ ਗਾ, ਜਿੰਨਾ ਕੁ ਮੈਨੂੰ ਲੱਗਦਾ, ਠੀਕ ਹੈ ਜੀ। ਤਾਂ ਕੰਪਲੀਟ ਜਾਣਕਾਰੀ ਦੇ ਲਈ ਤੁਸੀਂ ਆਪਣੇ ਕਾਲਜ ਦੇ ਵਿੱਚ ਜ਼ਰੂਰ ਡਿਟੇਲ ਦੇ ਵਿੱਚ ਗੱਲ ਕਰਕੇ ਫਿਰ ਹੀ ਆਪਣੀ ਜਿਹੜੀ ਐਡਮਿਸ਼ਨ ਆ ਉਹ ਲਿਓ। ਇਸ ਦੇ ਨਾਲ ਹੀ ਇਹ ਵੀ ਮੈਸੇਜ ਆ ਰਹੇ ਸੀ ਬੱਚਿਆਂ ਦੇ ਕਿ ਗੌਰਮੈਂਟ ਕਾਲਜ ਦੇ ਵਿੱਚ ਜਿਹੜੀ ਸੀਟ ਹੈਗੀ ਉਹ ਕਿੰਨੇ ਪਰਸੈਂਟ ਮਾਰਕਸ 'ਤੇ ਮਿਲ ਸਕਦੀ ਹੈ, ਤਾਂ ਉਹ ਵੀ ਆਪਾਂ ਇਸ ਵੀਡੀਓ 'ਚ ਗੱਲ ਕਰਨ ਜਾ ਰਹੇ ਹਾਂ। ਅਤੇ ਮੇਰਾ ਐਪ OCDC ਐਜੂ ਪੁਆਇੰਟ ਆਪਣੇ ਮੋਬਾਈਲ ਦੇ ਵਿੱਚ ਜ਼ਰੂਰ ਡਾਊਨਲੋਡ ਕਰ ਲਵੋ। ਸਟੱਡੀ ਮਟੀਰੀਅਲ ਪੰਜਾਬੀ, ਹਿੰਦੀ ਅਤੇ ਇੰਗਲਿਸ਼ ਵਿੱਚ ਇਸ 'ਤੇ ਉਪਲਬਧ ਹੁੰਦਾ ਹੈ ਬਹੁਤ ਹੀ ਵਾਜਿਬ ਫੀਸ 'ਤੇ। ਥਿਓਰੈਟੀਕਲ ਅਤੇ MCQ ਹਰ ਤਰ੍ਹਾਂ ਦੇ ਨੋਟਸ ਤੁਹਾਨੂੰ ਇਸ ਦੇ ਉੱਪਰ ਉਪਲਬਧ ਹਨ। ਸੋ ਜ਼ਿਆਦਾ ਜਾਣਕਾਰੀ ਲਈ ਤੁਸੀਂ ਇਸੇ ਨੰਬਰ 'ਤੇ ਮੈਸੇਜ ਵੀ ਕਰ ਸਕਦੇ ਹੋ, 9876371788। ਤਾਂ ਆਪਾਂ ਗੱਲ ਕਰੀਏ ਸਭ ਤੋਂ ਪਹਿਲਾਂ ਗੌਰਮੈਂਟ ਕਾਲਜ ਦੀ, ਤਾਂ ਗੌਰਮੈਂਟ ਕਾਲਜ ਹੈਗੇ ਨੇ ਜੀ hospital Government GNM School of Nursing, Civil Hospital Gurdaspur, 50 ਸੀਟਾਂ ਨੇ ਇੱਥੇ GNM ਦੀਆਂ। Government GNM School of Nursing Sangrur, ਇੱਥੇ ਵੀ 50 ਨੇ। ਇਸੇ ਤਰ੍ਹਾਂ Government GNM School of Nursing Hospital Ropar, ਇੱਥੇ ਵੀ 50 ਸੀਟਸ ਨੇ। ਉਸ ਤੋਂ ਬਾਅਦ ਨੰਬਰ 4 'ਤੇ ਹੈ ਜੀ ਆਪਣੇ ਕੋਲ ਢੀਂਗਰਾ School of Nursing IHM Amritsar, 40 seats ਨੇ। Government GNM School of Nursing Civil Hospital Bathinda 50, Patiala 50 ਅਤੇ ਇਸ ਤਰ੍ਹਾਂ ਸੱਤਵਾਂ ਹੈਗਾ ਆਪਣੇ ਕੋਲ Government GNM School of Nursing Civil Hospital Ropar, 50 seats। ਸੋ ਮੁੱਢਲੀ ਜਾਣਕਾਰੀ ਤੋਂ ਆਪਾਂ ਨੂੰ ਇਹੀ ਲੱਗ ਰਿਹਾ ਕਿ 300 ਤੋਂ 350 ਸੀਟ ਆਪਾਂ ਮੰਨ ਕੇ ਚੱਲ ਸਕਦੇ ਹਾਂ ਜਿਹੜੀ ਗੌਰਮੈਂਟ ਸੀਟਸ ਨੇ, ਠੀਕ ਹੈ ਜੀ। ਹੋ ਸਕਦਾ ਥੋੜ੍ਹੀ ਬਹੁਤ ਅਪਡੇਸ਼ਨ ਹੋਈ ਹੋਵੇ, ਕਿਤੇ ਜ਼ਿਆਦਾ ਵੀ ਹੋ ਗਈਆਂ ਹੋਣ, ਪਰ ਇੰਨੀਆਂ ਉਪਲਬਧ ਨੇ। ਤਾਂ ਇਹ ਸੀਟਸ ਮੈਨੂੰ ਜਿੱਥੋਂ ਤੱਕ ਲੱਗਦਾ ਵੀ 93 ਤੋਂ ਲੈ ਕੇ 100% ਤੱਕ ਜਿਨ੍ਹਾਂ ਦੇ ਮਾਰਕਸ ਨੇ, ਠੀਕ ਹੈ ਜੀ, ਅਤੇ ਨਾਲ ਹੀ ਜਿਨ੍ਹਾਂ ਦੀ ਜਿਹੜੀ ਐਜੂਕੇਸ਼ਨ ਉਹ ਮੈਡੀਕਲ ਸਾਇੰਸ ਦੇ ਵਿੱਚ, ਯਾਨੀ ਕਿ ਵਿਦ ਬੋਟਨੀ ਜ਼ੂਲੋਜੀ ਹੈ, ਤਾਂ ਉਹਨਾਂ ਨੂੰ ਮਿਲਣ ਦੀ ਬਹੁਤ ਜ਼ਿਆਦਾ ਸੰਭਾਵਨਾ ਹੈ ਗੌਰਮੈਂਟ ਸੀਟਸ ਦੀ। ਇਸੇ ਤਰ੍ਹਾਂ ਹੁਣ ਆਪਾਂ ਗੱਲ ਕਰੀਏ, ਤੁਸੀਂ ਇਸ ਇਮੇਜ 'ਚ ਦੇਖ ਪਾ ਰਹੇ ਹੋ ਕਿ ਇੱਥੇ ਨਾ ਇੱਕ ਸੀਟਸ ਲਿਖੀ ਹੋਈਆਂ ਕਾਲਜ ਦੀਆਂ, ਜਿਹਦੇ 'ਚ ਲਿਖੀ ਹੋਈਆਂ ਵੀ seats approved by NOC of government, approved by INC, approved by PNRC ਅਤੇ approved by Baba Farid University of Health Science। ਸੋ ਇਸ ਦਾ ਮਤਲਬ ਇਹ ਹੋਇਆ ਕਿ ਜਿਹੜੀਆਂ ਸੀਟਸ ਨੇ ਤੁਹਾਡੀਆਂ, ਉਹ ਅਲੱਗ-ਅਲੱਗ ਸੰਸਥਾ ਤੋਂ ਅਪਰੂਵਡ ਨੇ। ਤਾਂ ਤੁਹਾਨੂੰ ਕਿਸ ਸੀਟ ਦੇ ਉੱਪਰ ਐਡਮਿਸ਼ਨ ਲੈਣੀ ਚਾਹੀਦੀ ਆ, ਇਹਦੇ ਬਾਰੇ ਤੁਸੀਂ ਬਹੁਤ ਡਿਟੇਲ ਦੇ ਵਿੱਚ ਗੱਲ ਜ਼ਰੂਰ ਕਰਿਓ ਆਪਣੇ ਕਾਲਜ ਦੇ ਨਾਲ। ਇਸੇ ਤਰ੍ਹਾਂ ਇੱਕ ਕਾਲਜ ਦੀ ਮੈਂ ਹੋਰ ਸਾਈਟ ਦੇਖ ਰਿਹਾ ਸੀ, ਤਾਂ ਉਹਦੇ 'ਤੇ ਲਿਖਿਆ ਹੋਇਆ GNM 60 seats ਇੱਥੇ by Punjab government, GNM 50 seats by INC, ਠੀਕ ਹੈ। ਇਸ ਤਰ੍ਹਾਂ ANM MPHW 60 seats by Punjab government ਅਤੇ 30 ਬਾਈ INC। ਤਾਂ ਜੀ ਹੁਣ ਤੁਸੀਂ ਦੇਖੋ, ਇੱਥੇ ਲਿਖਿਆ ਹੋਗਾ Indian Nursing Council INC and Punjab Nurse Registration Council PNRC both important organization। ਦੋਨੇ ਹੀ ਇੰਪੋਰਟੈਂਟ ਆਰਗੇਨਾਈਜੇਸ਼ਨ ਨੇ, ਸੰਸਥਾਵਾਂ ਨੇ ਨਰਸਿੰਗ ਫੀਲਡ ਦੇ ਵਿੱਚ ਪੂਰੇ ਇੰਡੀਆ ਦੇ ਵਿੱਚ, but they have different role and responsibility, ਠੀਕ ਹੈ ਜੀ। ਦੋਨਾਂ ਦੇ ਅਲੱਗ-ਅਲੱਗ ਰੋਲ ਹੈ, ਅਲੱਗ-ਅਲੱਗ ਜ਼ਿੰਮੇਵਾਰੀਆਂ ਨੇ। ਤਾਂ ਕੀ ਫਰਕ ਹੈ, ਉਹ ਆਪਾਂ ਦੇਖਾਂਗੇ ਹੁਣ ਇੱਥੇ। ਸੋ ਤੁਸੀਂ ਇੱਥੇ ਦੇਖ ਰਹੇ ਹੋ ਜੀ, INC ਇੱਕ ਆਟੋਨੋਮਸ ਬੋਡੀ ਆ। ਆਟੋਨੋਮਸ ਤੋਂ ਭਾਵ ਹੁੰਦਾ ਹੈ ਜਿਹੜੇ ਖੁਦ ਮੁਖਤਿਆਰੀ ਹੁੰਦੀ ਜਿਹੜੇ ਇੰਸਟੀਚਿਊਟ ਦੀ, ਠੀਕ ਹੈ। ਮਤਲਬ ਉਹ ਆਪਣੇ ਡਿਸੀਜਨ ਆਪ ਲੈ ਸਕਦੇ ਨੇ, ਆਪਣਾ ਸਿਲੇਬਸ ਆਪ ਨਿਰਧਾਰਤ ਕਰ ਸਕਦੇ ਨੇ, ਠੀਕ ਹੈ। Under the Government of India that regulate the education and training of nurse and midwife. The INC also deal with foreign nursing qualification, ਠੀਕ ਹੈ ਜੀ। ਫੋਰਨ ਨਰਸਿੰਗ ਕੁਆਲੀਫਿਕੇਸ਼ਨ ਦੇ ਨਾਲ INC deal ਕਰਦੀ ਹੈ। ਅੱਗੇ ਲਿਖਿਆ ਹੈ, INC registration process offer benefit such as national unique identity number for nurses। ਮਤਲਬ ਜੇ ਤੁਹਾਡੀ INC ਦੀ ਅਪਰੂਵਡ ਸੀਟ ਹੈਗੀ ਆ, ਤਾਂ ਤੁਹਾਨੂੰ ਰਜਿਸਟ੍ਰੇਸ਼ਨ ਜਿਹੜਾ ਨੰਬਰ ਮਿਲਣਾ, NUID, ਇੱਕ ਯੂਨੀਕ ਨੰਬਰ ਮਿਲਣਾ ਗਾ, ਜਿਹਦਾ ਮਤਲਬ ਹੈ ਨੈਸ਼ਨਲ ਯੂਨੀਕ ਆਇਡੈਂਟੀਟੀ ਨੰਬਰ, ਠੀਕ ਹੈ। And uniform system for registration across the country, ਮਤਲਬ ਪੂਰੇ ਪੂਰੇ ਦੇਸ਼ ਦੇ ਵਿੱਚ ਇੱਕ ਯੂਨੀਫਾਰਮ ਸਿਸਟਮ ਹੈ ਰਜਿਸਟ੍ਰੇਸ਼ਨ ਦਾ, ਜੋ ਕਿ INC ਦੇ ਅੰਡਰ ਹੈ, ਠੀਕ ਹੈ। ਹੁਣ ਆਪਾਂ ਗੱਲ ਕਰਾਂਗੇ PNRC ਦੀ। ਤਾਂ PNRC conduct centralized online counselling for admission, ਠੀਕ ਹੈ ਜੀ, GNM ਤੇ ANM course of at government and private nursing institutions in Punjab। ਤਾਂ ਇਹ ਪੰਜਾਬ ਦੇ ਵਿੱਚ ਕਾਉਂਸਲਿੰਗ ਕਰਵਾਉਣ ਦੇ ਲਈ ਜ਼ਿੰਮੇਵਾਰ ਸੰਸਥਾ ਹੈਗੀ। PNRC also require nurse and midwife to complete CNE program to renew their registration and license every 5 year। ਤਾਂ 5 ਸਾਲ ਤੁਹਾਡਾ ਲਾਇਸੈਂਸ ਜਿਹੜਾ ਵੈਲਿਡ ਹੁੰਦਾ ਗਾ, ਠੀਕ ਹੈ ਜੀ। ਤਾਂ ਇਹ ਰੀਨਿਊ ਕਰਵਾਉਣਾ ਪੈਂਦਾ ਤੁਹਾਡਾ PNRC ਦੇ ਅੰਡਰ। ਸੋ ਹੁਣ ਤੁਸੀਂ ਆਪਣੇ ਆਪਣੇ ਕਾਲਜ ਤੋਂ ਇੱਕ ਇਹ ਇਨਫੋਰਮੇਸ਼ਨ ਜ਼ਰੂਰ ਲਓ ਕਿ ਜਿਹੜੀ ਸੀਟ ਆ ਸਾਡੀ, ਉਹ PNRC ਦੇ ਅੰਡਰ ਹੋਊਗੀ ਜਾਂ INC ਦੇ ਅੰਡਰ ਹੋਊਗੀ, ਉਹਦਾ ਕੀ ਫਰਕ ਹੋਏਗਾ, ਠੀਕ ਹੈ, ਜਾਂ ਉਹ ਦੋਨੋਂ ਸੇਮ ਨੇ। ਤਾਂ ਜੋ ਵੀ ਜਾਣਕਾਰੀ ਤੁਹਾਨੂੰ ਮਿਲਦੀ ਆ, ਉਹ ਮੇਰੇ ਨਾਲ ਸਾਂਝੀ ਜ਼ਰੂਰ ਕਰੋ। ਸੋ ਆਪਣੇ ਕਾਲਜ ਚੋਇਸ ਕਰਦੇ ਹੋਏ ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖੋ, ਤਾਂ ਕਿ ਤੁਹਾਨੂੰ ਭਵਿੱਖ ਦੇ ਵਿੱਚ ਸਫਲਤਾ ਪ੍ਰਾਪਤ ਹੋਵੇ, ਕੋਈ ਕਿਸੇ ਪ੍ਰਕਾਰ ਦੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਸੋ ਤੁਸੀਂ ਵੀ ਆਪਣੇ ਆਪਣੇ ਜਿਹੜੇ ਸੁਝਾਅ ਨੇ, ਉਹ ਮੈਨੂੰ WhatsApp ਦੇ ਉੱਪਰ ਜਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰੋ। ਉਮੀਦ ਕਰਦਾ ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੇਗੀ। So thank you, thanks for watching.